ਇਹੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਬੱਤੀ ਸੌ ਘੰਟਾ ਚੱਲਿਆ ਹੋਇਆ, ਨਾਲ ਦੇ ਟਾਇਰ ਆਪਾਂ ਲਾਏ ਹੋਏ ਆ ਇਹਦੇ।
ਹਾਂਜੀ
ਇਹ ਆ ਗਿਆ ਜੀ ਪਲੱਸ ਵਾਲਾ ਮਾਡਲ, ਦੋ ਹਜ਼ਾਰ ਅੱਠ ਮਾਡਲ ਹੈ ਜੀ।
ਹਾਂਜੀ।
ਮਗਰਲੇ ਟਾਇਰ ਹੈਗੇ ਜੀ ਸੱਠ ਕੁ ਪੈਸੇ, ਅਗਲੇ ਹੈਗੇ ਨੱਬੇ ਪੈਸੇ।
ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਚੰਗਾ ਜੀ, ਟਾਇਰ ਹੈਗੇ ਜੀ ਸੱਤਰ ਅੱਸੀ ਪੈਸੇ ਦੇ, ਐਮ ਆਰ ਐਫ ਦੇ ਟਾਇਰ ਆ ਚਾਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ। ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਨਵੇਂ ਟਾਇਰ ਆ ਚਾਰੇ ਬੀ ਕੇ ਟੀ ਦੇ ਜੀ, ਅਗਲੇ ਐਮ ਆਰ ਐਫ ਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸ਼ੋਰੂਮ ਕੰਡੀਸ਼ਨ ਦਾ ਵਧੀਆ ਜੀ ਟਰੈਕਟਰ। ਇਹ ਹਾਈ ਲੋ ਵਾਲਾ ਮਾਡਲ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸ਼ੋਅ ਸਾਰਾ ਸਾਰਾ ਰੀਜਨਲ ਹੈ ਜੀ, ਥੱਲੋਂ ਵੀ ਰੀਜਨਲ ਹੈ।
ਠੀਕ ਹੈ ਜੀ। ਠੀਕ ਹੈ ਜੀ।
tv ਪੰਤਾਲੀ ਨੰਬਰ ਹੈ ਜੀ, ਤਲਵੰਡੀ ਦਾ ਲੋਕਲ ਹੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਚੰਗਾ ਜੀ, ਦੋ ਹਜ਼ਾਰ ਦਸ ਮਾਡਲ ਹੈ, ਸੈਂਟਰ ਗੇਅਰ ਵਾਲਾ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਪਹੁੰਚਿਆ talwandi sabho tractor ਮੰਡੀ ਤੇ ਆਪਾਂ ਨਾਲ ਬਾਈ ਗੁਰਵਿੰਦਰ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੈ ਭਰਾ?
ਹਾਂਜੀ ਹਾਂਜੀ, ਵਧੀਆ ਸਾਰੇ।
ਤੇ ਕਿੰਨੇ ਕੁ ਟਰੈਕਟਰ ਹੁੰਦੇ ਗੁਰਵਿੰਦਰ?
ਆਪਣੇ ਕੋਲ ਹੁੰਦਾ ਜੀ ਅੱਠ ਨੌ ਟਰੈਕਟਰ।
ਅੱਠ ਨੌ।
ਹਾਂਜੀ, ਵਧੀਆ ਕੰਡੀਸ਼ਨ ਕੰਡੀਸ਼ਨ ਇੱਕ ਨੰਬਰ, ਸ਼ੋਰੂਮ ਕੰਡੀਸ਼ਨ ਦੇ ਵਧੀਆ ਜੀ ਟਰੈਕਟਰ।
ਕੰਡੀਸ਼ਨਾਂ ਦੇ ਕਿਵੇਂ ਹੋਣਗੇ? ਜਮਾ ਠੀਕ,
ਹਾਂਜੀ, ਨਵੇਂ ਟਾਇਰਾਂ ਦੇ ਵਧੀਆ, ਇੰਜਨ ਗੇਅਰ ਤੇ ਚੰਗੇ, ਬਾਹ ਕੇ ਲੈ ਜੇ ਬੰਦਾ।
ਬਾਹ ਕੇ ਲੈ ਜੇ ਬੰਦਾ ਬੱਚਾ ਇਹ।
ਹਾਂਜੀ ਹਾਂਜੀ ਹਾਂਜੀ, ਸਰਵਿਸਾਂ ਜਾਂ ਸਾਰਿਆਂ ਦੀਆਂ ਨਵੀਆਂ ਕੀਤੀਆਂ ਹੋਣਗੀਆਂ।
ਠੀਕ ਹੈ। ਠੀਕ ਹੈ ਜੀ। ਤੇ ਸਰ ਰੇਹ ਨਾਲ ਮਿਲਣਗੇ।
ਹਾਂਜੀ, ਰੇਹ ਨਾਲ ਟਰੈਕਟਰ ਮਿਲਣਗੇ ਸਾਰੇ ਆਪਣੇ ਕੋਲ। ਹਾਂਜੀ ਹਾਂਜੀ, ਇੱਕ ਨੰਬਰ।
ਠੀਕ ਹੈ। ਤੇ ਜੇ ਕੋਈ ਮੰਨ ਲਓ ਵੀ ਫਰਕ ਰਹਿ ਗਿਆ, ਆਉਣ ਜਾਣ ਦਾ ਖਰਚਾ ਵੀ ਦੇਣਾ ਪੈ ਜਾਂਦਾ, ਦੇ ਦੇਂਗੇ?
ਹਾਂਜੀ ਹਾਂਜੀ, ਦੇ ਦਾਂਗੇ। ਹਾਂਜੀ ਹਾਂਜੀ ਹਾਂਜੀ
ਠੀਕ ਹੈ। ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਗੁਰਵਿੰਦਰ, ਸੱਤੀ ਤੀਹ ਸੁਪਰ ਤੋਂ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸੀ ਜਰਾ ਟਰੈਕਟਰ ਕਿੱਦਾਂ ਹੈ?
ਇਹੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਬੱਤੀ ਸੌ ਘੰਟਾ ਚੱਲਿਆ ਹੋਇਆ, ਨਾਲ ਦੇ ਟਾਇਰ ਆਪਾਂ ਲਾਏ ਹੋਏ ਆ ਇਹਦੇ, ਆਪਾਂ ਬਿੱਲ ਵੀ ਦੇ ਦਾਂਗੇ ਟਾਇਰਾਂ ਦਾ।
ਹਾਂਜੀ। ਠੀਕ ਹੈ। ਬਿੱਲ ਵੀ ਮਿਲ ਜੂ ਇਹਨਾਂ ਦਾ ਚੌਕੜੇ ਦਾ।
ਹਾਂਜੀ ਹਾਂਜੀ ਹਾਂਜੀ, ਇਹਦਾ ਮਗਰਲਾ ਹਿੱਸੇ ਦਾ ਤੇਲ ਵੀ ਨਵਾਂ ਜੀ।
ਠੀਕ ਹੈ। ਠੀਕ ਹੈ ਜੀ।
ਇਹਦਾ ਕੱਲਾ ਕਲੱਚ ਖੁੱਲ੍ਹਾ ਹੈ, ਗੇਅਰ ਇੰਜਨ ਜਮਾ ਓਕੇ ਟਰੈਕਟਰ।
ਗੇਅਰ ਇੰਜਨ ਦਾ ਓਕੇ ਹੈ।
ਹਾਂਜੀ, ਕੱਲਾ ਕਲੱਚ ਖੁੱਲ੍ਹਾ ਹੈ, ਸਾਰਾ ਸ਼ੀਲਡ ਟਰੈਕਟਰ ਹੈ।
ਕੱਲਾ ਕਲੱਚ ਖੁੱਲਿਆ ਮਿੱਤਰੋ, ਸਾਰਾ ਸੀਲਡ ਆ ਟਰੈਕਟਰ।
ਹਾਂਜੀ, ਇੰਜਨ ਗੇਅਰ।
ਟਰੈਕਟਰ ਚੈੱਕ ਕਰ ਸਕਦੇ ਹੋ। ਗੁਰਵਿੰਦਰ ਸਾਤਰੀ ਮਿਲੂ?
ਹਾਂਜੀ, ਛਤਰੀ ਦੇਵਾਂਗੇ ਜ਼ਰੂਰ।
ਸਾਤਰੀ ਮਿਲ ਜੂਗੀ।
ਹਾਂਜੀ,
ਤੇ ਟਰੈਕਟਰ ਦੇਖ ਸਕਦੇ ਹੋ। ਮਾਡਲ ਕਿੰਨੇ ਹੈ?
ਮਾਡਲ ਦੋ ਹਜ਼ਾਰ ਚੌਦਾਂ ਜੀ।
ਚੌਦਾਂ।
ਹਾਂਜੀ, ਰੇਟ ਕਰਦੇ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਜੀ।
ਤੇ ਰੇਟ ਕਿੰਨਾ ਹੈ? ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ। ਤੇ ਦੇਣਾ ਕਿੰਨੇ ਦਾ?
ਇਹ ਦੇ ਦਾਂਗੇ ਸਵਾ ਚਾਰ ਲੱਖ ਦਾ ਆਪਾਂ ਜੀ।
ਸਵਾ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ।
ਹਾਂਜੀ
ਮੂਹਰੇ ਆ ਗਿਆ ਸੱਤੀ ਤੀਹ ਫੇਰ ਨਿਊ ਹਾਲੈਂਡ, ਇਹਦੇ ਬਾਰੇ ਦੱਸੀ ਬਈ।
ਹਾਂਜੀ, ਇਹ ਆ ਗਿਆ ਜੀ ਪਲੱਸ ਵਾਲਾ ਮਾਡਲ, ਦੋ ਹਜ਼ਾਰ ਅੱਠ ਮਾਡਲ ਹੈ ਜੀ।
ਹਾਂਜੀ।
ਮਗਰਲੇ ਟਾਇਰ ਹੈਗੇ ਜੀ ਸੱਠ ਕੁ ਪੈਸੇ, ਅਗਲੇ ਹੈਗੇ ਨੱਬੇ ਪੈਸੇ।
ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਚੰਗਾ ਜੀ।
ਠੀਕ ਹੈ ਜੀ। ਘੋੜਾ ਬੰਪਰ ਲੱਗਿਆ, ਇੰਜਨ ਗੇਅਰ ਦਾ ਚੰਗਾ, ਘੋੜਾ ਬੰਪਰ ਲੱਗਿਆ, ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜੇ।
ਹਾਂਜੀ, ਘੋੜਾ ਬੰਪਰ ਲੱਗਿਆ ਹੋਇਆ, ਬਾਹ ਕੇ ਲੈ ਜਾਏ ਜੀ ਬੰਦਾ, ਗਰੰਟੀ ਆਪਾਂ। ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਤੇ ਰੇਟ ਕਿੰਨਾ ਰਹੂਗਾ
ਰੇਟ ਇਹਦਾ ਇਹ ਕਰਦੇ ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਜੀ।
ਤੇ ਦੇਣਾ ਕਿੰਨੇ ਦਾ ਹੈ?
ਇਹ ਦੇ ਦਾਂਗੇ ਦੋ ਲੱਖ ਸੱਠ ਹਜ਼ਾਰ ਦਾ ਜੀ ਆਪਾਂ।
ਦੋ ਲੱਖ ਸੱਠ ਹਜ਼ਾਰ ਦਾ ਬਣੂ ਮਿੱਤਰੋ ਇਹ, ਪਲੱਸ ਵਾਲਾ ਮਾਡਲ ਹੈ।
ਹਾਂਜੀ, ਪਲੱਸ ਵਾਲਾ ਮਾਡਲ ਹੈ ਜਿਹਦੀ ਡਿਮਾਂਡ।
ਠੀਕ ਹੈ। ਤੇ ਸਾਤਰੀ ਮਿਲ ਜੂ?
ਛਤਰੀ ਦੇਵਾਂਗੇ ਸਾਰੇ ਜ਼ਰੂਰ,
ਸਾਤਰੀ ਨਾਲ ਮਿਲੂ ਮਿੱਤਰੋ, ਡੰਡਾ ਫੱਟੀ ਸਾਰਾ ਕੁਝ ਨਾਲ ਹੈ।
ਡੰਡਾ ਫੱਟੀ ਸਾਰਾ ਕੁਝ ਕੰਪਲੀਟ।
ਮੂਹਰੇ ਆ ਗਿਆ ਸੱਤੀ ਤੀਹ ਫੋਰਵਰਡ, ਇਹਦੇ ਬਾਰੇ ਦੱਸੀ ਬਾਈ।
ਇਹ ਨੀਲੇ ਢਿੱਡ ਵਾਲੇ ਜਿਹਦੀ ਡਿਮਾਂਡ ਅੱਜ ਕੱਲ੍ਹ।
ਠੀਕ ਹੈ ਜੀ।
ਹਾਂਜੀ, ਸਾਰਾ ਜੈਨੂਅਨ ਟਰੈਕਟਰ ਹੈ ਜੀ, ਟਾਇਰ ਹੈਗੇ ਜੀ ਸੱਤਰ ਅੱਸੀ ਪੈਸੇ ਦੇ, ਐਮ ਆਰ ਐਫ ਦੇ ਟਾਇਰ ਆ ਚਾਰੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ।
ਡੰਡਾ ਫੱਟੀ ਸਤਰੀ ਸਾਰਾ ਕੁਝ ਨਾਲ ਹੈ।
ਹਾਂਜੀ, ਇੰਜਨ ਗੇਅਰ ਦਾ ਬੰਦਾ ਬਾਹ ਕੇ ਤਸੱਲੀ ਕਰ ਲਿਆ, ਆਪਣੀ ਫੁੱਲ ਤਸੱਲੀ ਹੋਈ ਹੋਈ ਹੈ ਟਰੈਕਟਰ ਦੀ।
ਤੇ ਇੰਜਨ ਗੇਅਰ ਦਾ ਆ ਫੁੱਲ ਤਸੱਲੀ ਕੀਤੀ ਆ ਤੁਸੀਂ?
ਹਾਂਜੀ ਹਾਂਜੀ
ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜੇ ਮਿੱਤਰੋ, ਟਰੈਕਟਰ ਚੰਗਾ। ਟਰੈਕਟਰ ਦੇਖ ਸਕਦੇ ਹੋ, ਮਾਡਲ ਤੇ ਰੇਟ?
ਰੇਟ ਕਰਦੇ ਦੋ ਹਜ਼ਾਰ ਦੋ ਮਾਡਲ ਹੈ, ਡਿਮਾਂਡ ਕਰਦੇ ਦੋ ਲੱਖ ਪਝੱਤਰ ਹਜ਼ਾਰ।
ਹਾਂਜੀ, ਠੀਕ ਹੈ ਜੀ।
ਇਹ ਜੈਸ ਨੂੰ ਦੇ ਦਾਂਗੇ ਦੋ ਲੱਖ ਪਚਵੰਜਾ ਹਜ਼ਾਰ ਦਾ।
ਦੋ ਲੱਖ ਪਚਵੰਜਾ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ
ਮੌਕੇ ਤੇ ਹੋਰ ਵੀ ਮਾੜਾ ਮੋਟਾ ਹਲਕਾ ਫੁਲਕਾ ਮਾਨਤਾਨ ਕੀਤਾ ਜਾਊ। ਸਿੰਪਲ ਕੱਪੜੇ ਵਾਲੀ ਛਤਰੀ ਹੈ, ਜਮਾ ਨਵੀਂ ਛਤਰੀ ਹੈ।
ਹਾਂਜੀ।
ਮੂਹਰੇ ਆ ਗਿਆ ਸੱਤੀ ਤੀਹ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਨਵੇਂ ਟਾਇਰ ਆ ਚਾਰੇ ਬੀ ਕੇ ਟੀ ਦੇ ਜੀ, ਅਗਲੇ ਐਮ ਆਰ ਐਫ ਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸ਼ੋਰੂਮ ਕੰਡੀਸ਼ਨ ਦਾ ਵਧੀਆ ਜੀ ਟਰੈਕਟਰ,
ਬਿਲਕੁਲ ਸ਼ੋਰੂਮ ਕੰਡੀਸ਼ਨ ਦਾ, ਰੰਗ ਪੇਂਟ ਦਾ ਉਨਾ ਹੀ ਚੰਗਾ, ਰੰਗ ਪੇਂਟ ਦਾ ਰੇ ਨਾਲ ਹੈ ਮਿੱਤਰੋ।
ਰੰਗ ਪੇਂਟ ਦਾ ਰੀਜਨਲ ਆ ਜੀ ਸਾਰਾ। ਹਾਂਜੀ
ਡਬਲ ਡਿਸਟ੍ਰੀਬਿਊਟਰ ਹੈ, ਥ੍ਰੀ ਸਪੀਡ ਵਾਲਾ।
ਹਾਂਜੀ।
ਕਿੰਨੇ ਮਾਡਲ ਹੈ ਇਹ?
ਬਾਰਾਂ ਮਾਡਲ ਹੈ ਜੀ, ਸਵਾ ਚਾਰ ਲੱਖ ਰੁਪਏ ਡਿਮਾਂਡ ਕਰਦੇ ਜੀ।
ਹਾਂਜੀ, ਦੇਣਾ ਦੇਣਾ ਕਿੰਨੇ ਦਾ?
ਦਿਖਾ ਦੇ ਕੰਡੀਸ਼ਨ, ਰਿੰਬਾ ਰੁੰਬਾ ਦਾ ਬਹੁਤ ਸੋਹਣਾ ਸਾਰਾ। ਦੇ ਦਾਂਗੇ ਚਾਰ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਜੀ।
ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ।
ਟਰੈਕਟਰ ਸਾਰਾ ਚੰਗਾ, ਹੀਲਡ ਟਰੈਕਟਰ ਹੈ।
ਆ ਵਿੱਚੋਂ ਵਿੱਚੋਂ ਦਿਖਾ ਦੇ ਸਾਰਾ ਰੈਡੀ।
ਵਿੱਚੋਂ ਵਿੱਚੋਂ ਦਿਖਾ ਦੇ ਬਾਈ, ਕਹਿੰਦਾ ਪੂਰੀ ਫੁੱਲ ਗਾਰੰਟੀ ਦੇ ਰਿਹਾ।
ਹਾਂਜੀ, ਰੈਡੀਏਟਰ ਦਿਖਾ ਦੇ, ਵੀਹ ਬਾਈ ਮਾਡਲ ਵਰਗਾ ਜਮਾ ਸਾਰਾ,
ਤੇ ਰੈਡੀਏਟਰ ਵੀਹ ਬਾਈ ਮਾਡਲ ਵਰਗਾ ਪਿਆ।
ਵਿੱਚ ਕੂਲੈਂਟ ਪਾਇਆ ਹੋਇਆ ਬੰਦਾ, ਹਿੱਸਿਆ ਤੇਲ ਸਾਰਾ ਨਵਾਂ ਮਗਰਲਾ।
ਠੀਕ ਹੈ ਜੀ।
ਹਾਂਜੀ, ਫੁੱਲ ਗਾਰੰਟੀ ਆਪਣੀ ਇੰਜਨ ਗੇਅਰ ਦੀ।
ਤੇ ਅਗਲਾ ਟਰੈਕਟਰ ਠੀਕ ਫੁੱਲ ਗਾਰੰਟੀ ਹੈ।
ਹਾਂਜੀ ਹਾਂ।
ਠੀਕ ਹੈ, ਅੱਗੇ ਕਿਹੜਾ ਆ ਗਿਆ ਜੀ?
ਅੱਗੇ ਛੱਤੀ ਤੀਹ ਆਪਣੇ ਕੋਲ ਬਾਰਾਂ ਮਾਡਲ।
ਸੱਤੀ ਤੇ ਫੇਰ ਆ ਗਿਆ ਬਾਈ ਹਾਲੈਂਡ ਬਾਰਾਂ ਮਾਡਲ।
ਹਾਂਜੀ, ਇਹ ਹਾਈ ਲੋ ਵਾਲਾ ਮਾਡਲ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸ਼ੋਅ ਥਾ ਦਾ ਸਾਰਾ ਰੀਜਨਲ ਹੈ ਜੀ, ਥੱਲੋਂ ਵੀ ਰੀਜਨਲ ਹੈ, ਹਲਕੀ ਫੁਲਕੀ ਮਗਰ ਲਿੰਕਾਂ ਦੀ ਟੱਚਿੰਗ ਹੈਗੀ ਹੈ।
ਦੱਸੀ ਬਾਈ ਇਹਦੇ ਬਾਰੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਿੰਕਾਂ ਤੇ ਟੱਚਿੰਗ ਹੈ।
ਹਾਂਜੀ, ਉਹ ਦੱਸ ਕੇ ਦੇਵਾਂਗੇ ਆਪਾਂ ਬੰਦਾ।
ਠੀਕ ਹੈ। ਮੂਹਰਲੇ ਟਾਇਰ ਨਵੇਂ ਨੇ, ਮਗਰਲੇ ਟਾਇਰ ਕਿੰਨੇ ਕੁ ਪਏ ਨੇ?
ਮਗਰਲੇ ਹੈਗੇ ਅੱਧੇ ਕੇ ਸੱਠ ਕੁ ਪੈਸੇ ਜੀ।
ਅੱਧੇ ਕੁ ਮਗਰਲੇ ਟਾਇਰ ਨੇ ਬਾਈ, ਲਿੰਕਾਂ ਤੇ ਟੱਚਿੰਗ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ। ਮਾੜੀ ਮੋਟੀ ਡੰਡਾ ਦੇਵਾਂਗੇ ਨਾਲ ਆਪਾਂ, ਪੱਟੀ ਹੈਗੀ ਹੈ।
ਟਰੈਕਟਰ ਚੈੱਕ ਕਰ ਸਕਦੇ ਹੋ, ਡੰਡਾ ਮਿਲੂ, ਫੱਟੀ ਹੈਗੀ ਆ, ਛਤਰੀ ਲੱਗੀ ਹੋਈ ਹੈ।
ਹਾਂਜੀ,
ਤੇ ਮਾਡਲ ਤੇ ਰੇਟ ਕਿੰਨਾ ਰਹੂ ਬਾਈ ਇਹ?
ਇਹਦਾ ਡਿਮਾਂਡ ਕਰਦੇ ਆ ਜੀ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ, ਤੇ ਮਾਡਲ ਹੈਗਾ ਬਾਰਾਂ ਜੀ ਇਹ।
ਹਾਂਜੀ, ਠੀਕ ਹੈ। ਦੇਣਾ ਕਿੰਨੇ ਦਾ?
ਇਹ ਦੇ ਦਾਂਗੇ ਸਵਾ ਤਿੰਨ ਲੱਖ ਦਾ ਜੀ।
ਸਵਾ ਤਿੰਨ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ।
ਟਰੈਕਟਰ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਅੱਗੇ ਕਿਹੜਾ ਆ ਗਿਆ ਬਾਈ?
ਅੱਗੇ ਅਰਜਨ ਆਈ ਛੇ ਸੌ ਪੰਜ ਆਪਣੇ ਕੋਲ,
ਅੱਗੇ ਛੇ ਸੌ ਪੰਜ ਅਰਜਨ ਆ ਗਿਆ ਬਾਈ।
ਪੀ ਵੀ ਪੰਤਾਲੀ ਨੰਬਰ ਹੈ ਜੀ, ਤਲਵੰਡੀ ਦਾ ਲੋਕਲ ਹੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਚੰਗਾ ਜੀ, ਦੋ ਹਜ਼ਾਰ ਦਸ ਮਾਡਲ ਹੈ, ਸੈਂਟਰ ਗੇਅਰ ਵਾਲਾ।
ਸੈਂਟਰ ਗੇਅਰ ਵਾਲਾ, ਟਾਇਰਾਂ ਦੀ ਕੰਡੀਸ਼ਨ
ਹਾਂਜੀ, ਟਾਇਰਾਂ ਦੀ ਕੰਡੀਸ਼ਨ ਆਪਾਂ ਬਸ ਅੱਜ ਖਰੀਦਿਆ ਹੀ ਹੈ ਜੀ ਇਹ, ਜਿਹੜੇ ਰੇਟ ਆਇਆ ਆਪਾਂ ਉਹੀ ਰੇਟ ਦੇ ਦਾਂਗੇ ਬੰਦੇ ਨੂੰ, ਆਪਾਂ ਕੋਈ ਉਹ ਨਹੀਂ, ਉਹੀ ਦੇ ਦਾਂਗੇ ਆਪਾਂ ਬੰਦੇ ਨੂੰ।
ਠੀਕ ਹੈ, ਠੀਕ ਹੈ। ਜਿਹੜਾ ਰੇਟ ਆਇਆ ਉਹੀ। ਠੀਕ ਹੈ। ਤੇ ਹਾਂਜੀ
ਦੋ ਹਜ਼ਾਰ ਦਸ ਮਾਡਲ ਹੈ ਜੀ ਇਹ, ਇਹ ਡਿਮਾਂਡ ਕਰਦੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਹਾਂਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਜਿਹੜੇ ਰੇਟ ਆ ਜੇ।
ਇੰਜਨ ਗੇਅਰ ਦਾ ਫੁੱਲ ਚੰਗਾ ਜੀ, ਸਾਰਾ ਇਹ ਨਾਲ ਸ਼ੋਅ ਸ਼ਾਹ ਦਾ ਮਰਿਆੜਾਂ ਦਾ ਜਿਵੇਂ ਹੈਗਾ ਉਵੇਂ ਹੀ ਖੜਾ ਬੰਦਾ।
ਹਾਂ, ਉਵੇਂ ਹੀ ਖੜਾ ਮਿੱਤਰੋ, ਚੰਗਾ ਟਰੈਕਟਰ।
ਹਾਂਜੀ, ਜ਼ਿਮੀਦਾਰ ਭਾਈਚਾਰੇ ਤੋਂ ਲੈਤਾ ਆਪਾਂ ਘਰੋਂ।
ਠੀਕ ਹੈ ਜੀ।
ਹਾਂਜੀ
ਇਸ ਤੋਂ ਇਲਾਵਾ ਬਾਈ ਹੋਰ ਵੀ ਹੁੰਦੇ ਆ?
ਹਾਂਜੀ, ਘਰੇ ਹੁੰਦੇ ਆਪਣੇ ਕੋਲੇ, ਜ਼ਿਆਦਾਤਰ ਹੌਲੈਂਡ ਹੀ ਰੱਖਦੇ ਆਪਾਂ ਜੀ।
ਹੌਲੈਂਡ ਹੁੰਦੇ ਆ।
ਹਾਂਜੀ, ਪਿੰਡ ਰਾਮਸਰਾ, ਰਾਮਾ ਮੰਡੀ, talwandi sabho.
ਤੇ ਪਿੰਡ ਕਿਹੜਾ ਬਾਈ ਦਾ? ਠੀਕ ਹੈ ਜੀ, talwandi sabho.
ਹਾਂਜੀ,
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਨੜਿਨਵੇਂ ਅੱਠ ਸੌ ਅਠਾਸੀ ਜੀ ਜ਼ੀਰੋ ਵੀਹ ਛੱਬੀ ਜੀ, ਨੜਿਨਵੇਂ ਅੱਠ ਸੌ ਅਠਾਸੀ ਜੀ ਜ਼ੀਰੋ ਵੀਹ ਛੱਬੀ ਜੀ।
ਹਾਂਜੀ, ਦੁਬਾਰੇ ਬੋਲਿਓ। ਇਹ ਬਾਈ ਦਾ ਮੋਬਾਈਲ ਨੰਬਰ ਹੈ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ ਜੀ, ਧੰਨਵਾਦ ਸਰ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।